ਤਾਂ ਨਹੀਂ ਆਈ ਨਾ, ਤਾਂ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ? ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਉਗੜਨ ਲੱਗ ਗਏ। ਥੋੜਾ ਟਾਈਮ ਤਾਂ ਲੱਗ ਜਾਂਦਾ, ਇੱਕਦਮ ਤਾਂ ਨਹੀਂ ਹੁੰਦਾ। ਜੇ ਤੁਸੀਂ ਫੀਤਿਆਂ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ, ਜਦੋਂ 3 ਦਿਨ ਫੀਤੇ ਨਾ ਖੋਲੋ, ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲਣਾ ਪੈਂਦਾ। 3 ਦਿਨਾਂ 'ਚ ਗੰਢ ਜੰਮ ਜਾਂਦੀ ਹੈ। ਮੈਨੂੰ ਤੁਸੀਂ 75 ਸਾਲ ਪੁਰਾਣੀ ਜੰਮੀ ਹੋਈ ਗੰਢ ਫੜਾਤੀ, ਕਹਿੰਦੇ ਖੋਲ ਇਹਨੂੰ ਹੁਣ। ਖੋਲੂੰਗਾ ਹੌਲੀ ਹੌਲੀ, ਟਾਈਮ ਲੱਗ ਜੂ, ਖੋਲ ਲੂੰਗਾ, ਖੋਲ ਲੂੰਗਾ ਮੈਂ, ਇਸੇ ਕੰਮ ਤੇ ਆਉਣ। ਸੋ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ, ਇਹ ਤੋਂ ਵੱਧ ਹੋਰ ਕੀ ਕਰੀਏ? ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ। ਲੋਕ ਆਪਣੇ ਦਿਲਾਂ ਦੇ ਪਾਸਵਰਡ ਨਹੀਂ ਦਿੰਦੇ ਐ। ਕਿ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ। ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ, ਗੱਡੀ ਭਰ ਜਾਂਦੀ ਹੈ। ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗ੍ਹਾ ਤਾਂ ਬਣਾਓ ਬੈਠਣ ਨੂੰ, ਹੁਣ ਫੁੱਲ ਜ਼ਿਆਦੇ ਹੋ ਗਏ ਗੱਡੀ 'ਚ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਉਹ ਨੇ ਦੂਜੇ ਦੂਜੀਆਂ ਪਾਰਟੀ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲਾਂ ਨਾਲ ਜਾਣ, ਸ਼ਾਮ ਪਿਛਲਾ ਤਾਂ ਲਈ ਜਾਂਦੇ ਆ। ਮਤਲਬ ਮੈਂ ਇੱਕ ਕਿਸੇ ਉਹ 'ਚ ਕੀਤਾ ਸੀਗਾ ਵਿਅੰਗ ਸੀਡੀ 'ਚ ਵੀ ਲੀਡਰਾਂ ਦਾ, ਮੈਨੂੰ ਕੀ ਪਤਾ ਸੀ ਮੈਨੂੰ ਵੀ ਬਣਨਾ ਪੈ ਜੂ। ਉਹ ਤਾਂ ਲੀਡਰਾਂ ਦਾ, ਪੁਲਿਸ ਦਾ, ਜੁਗਨੂ 'ਚ ਤੁਸੀਂ ਦੇਖਦੇ ਰਹੇ ਹੋਵੋਗੇ ਹਨਾ। ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਕੋਈ ਕਲਿੱਪ ਜਾਂ ਮੈਂ ਆਪ ਹੀ ਸੋਚੀ ਜਾਂਦਾ ਯਾਰ ਆਹ ਕਦੋਂ ਕੁ ਬੋਲਤਾ ਸੀ ਆਪਾਂ ਨੇ।